ਰਾਤੋਂ ਰਾਤ ਕਹਿੰਦੇ ਬਦਲਾਅ ਜਿਹੜਾ ਕਰ ਦਿੱਤਾ ਜਾਂਦਾ, ਜਿੱਦਾਂ ਅੱਜ ਜਥੇਦਾਰ ਸਾਹਿਬ ਜੀ ਕੋਈ ਹੋਰ ਨੇ, ਤੜਕੇ ਸਾਰ ਕਹਿੰਦੇ ਪਤਾ ਲੱਗਦਾ ਵਾ ਕਿ ਉਹਨਾਂ ਨੂੰ ਹਟਾ ਦਿੱਤਾ ਗਿਆ ਵਾ ਤੇ ਕਿਸੇ ਹੋਰ ਦੀ ਨਿਯੁਕਤੀ ਕਰ ਦਿੱਤੀ ਗਿਆ। ਕਹਿੰਦੇ ਇਸ ਨੂੰ ਲੈ ਕੇ ਨਾ ਜਿਹੜਾ ਇੱਕ ਵਿਧੀ ਵਿਧਾਨ ਬਣਨਾ ਚਾਹੀਦਾ ਵਾ।
ਜੇ ਅੱਜ ਇਹ ਗੱਲ ਕੀਤੀ ਜਾ ਰਹੀ ਹੈ ਤਾਂ ਜਿਹੜੇ 36 ਪਹਿਲਾਂ ਲਗਾਏ ਗਏ ਤੇ ਹਟਾਏ ਗਏ, ਉਦੋਂ ਇਹ ਗੱਲ ਕਰਨ ਵਾਲੇ ਕਿੱਥੇ ਸਨ? ਉਦੋਂ ਕੀ ਉਹ ਬੇਮਰਿਆਦਿਤ ਢੰਗ ਨਾਲ ਉਹਨਾਂ ਨੂੰ ਲਾਇਆ ਗਿਆ ਸੀ? ਉਦੋਂ ਕੋਈ ਮਰਿਆਦਾ ਨਹੀਂ ਸੀ ਪੰਥ ਦੀ? ਇਹ ਜਿਹੜਾ ਹੁਣ ਗੱਲ ਜਿਹੜੀ ਵਧਾ ਚੜ੍ਹਾ ਕੇ ਆਖੀ ਜਾ ਰਹੀ ਹੈ, ਅੰਦਰ ਕੁਝ ਹੋਰ ਹੈ ਤੇ ਬਾਹਰ ਕੁਝ ਹੋਰ ਹੈ। ਕਿ ਇਸ ਮਸਲੇ ਨੂੰ ਭਰਾ ਮਾਰੂ ਜੰਗ ਤੱਕ ਨਾ ਲੈ ਜਾਓ। ਜੇ ਅੱਜ ਤੁਸੀਂ ਗੱਲ ਕਰ ਰਹੇ ਹੋ ਤੇ ਤੁਸੀਂ ਨੀਅਤਾਂ ਨਾਲ ਇਹ ਗੱਲ ਜਥੇਦਾਰਾਂ ਕਰਕੇ ਨਹੀਂ ਕਰ ਰਹੇ, ਇਹਨਾਂ ਦਾ ਆਪਣਾ ਸਵਾਰਥ ਹੈ। ਐਕਚੁਅਲੀ ਇਹ ਕਬਜ਼ਾ ਕਰਨਾ ਚਾਹੁੰਦੇ ਨੇ ਕਿਸੇ ਤਰ੍ਹਾਂ ਜਾਇਜ਼ ਨਜਾਇਜ਼ ਤਰੀਕੇ ਨਾਲ, ਕੋਈ ਕਾਨੂੰਨੀ ਤਰੀਕਾ ਬਣਾ ਕੇ ਜਾਂ ਕੋਈ ਐਜੀਟੇਸ਼ਨ ਕਰਕੇ।